ਅੱਜ ਕਈ ਔਰਤਾਂ ਨੂੰ ਬੱਚੇਦਾਨੀ ਦੀਆਂ ਰਸੌਲੀਆਂ ਹੋ ਜਾਂਦੀਆਂ ਨੇ। ਇਹਨਾਂ ਦਾ ਕਾਰਨ ਜ਼ਿਆਦਾਤਰ ਤਾਂ ਪਤਾ ਨਹੀਂ ਲੱਗ ਸਕਿਆ, ਪਰ ਫਿਰ ਵੀ ਜਿਵੇਂ ਜ਼ਿਆਦਾ ਮੈਦੇ ਦਾ ਸੇਵਨ ਕਰਨ ਕਰਕੇ ਜਾਂ ਕਿਸੇ ਸੱਟ ਲੱਗਣ ਕਰਕੇ ਜਾਂ ਹਾਰਮੋਨ ਦੀ ਤਬਦੀਲੀ ਕਰਕੇ ਅਤੇ ਕਈ ਵਾਰੀ ਮਾਸਿਕ ਧਰਮ ਦੇ ਵਿੱਚ ਕੋਈ ਨੁਕਸ ਪੈਣ ਕਰਕੇ ਜਾਂ ਮਤਲਬ ਕੋਈ ਬੱਚੇ ਦਾ ਗਿਰਨਾ ਕਹਿ ਸਕਦੇ ਆਪਾਂ, ਜਾਂ ਅਬੋਰਸ਼ਨ ਹੋਣ ਕਰਕੇ, ਕੋਈ ਇੱਦਾਂ ਦਾ ਕੋਈ ਪ੍ਰੋਬਲਮ ਆਉਣ ਕਰਕੇ ਅਤੇ ਜਾਂ ਸੱਟ ਲੱਗਣ ਕਰਕੇ ਵੀ ਇਹ ਬੱਚੇਦਾਨੀ 'ਚ ਤਕਰੀਬਨ ਰਸੌਲੀਆਂ ਬਣ ਜਾਂਦੀਆਂ ਨੇ। ਅਤੇ ਜਿਨ੍ਹਾਂ ਦੇ ਵਿੱਚ ਮਤਲਬ ਬਲੀਡਿੰਗ ਜਨਾਨੀ ਬਹੁਤ ਜ਼ਿਆਦਾ ਹੁੰਦੀ ਹੈ, ਇਹ ਦਰਦ ਬਹੁਤ ਜ਼ਿਆਦਾ ਹੁੰਦਾ। ਅਤੇ ਜਦੋਂ ਬੱਚੇਦਾਨੀ 'ਚ ਰਸੌਲੀ ਹੋ ਜਾਏ ਤਾਂ ਉਸ ਤੋਂ ਬਾਅਦ ਅਗਲਾ ਬੱਚਾ ਹੋਣ ਦੀ ਸੰਭਾਵਨਾ ਬਹੁਤ ਘੱਟ ਹੋ ਜਾਂਦੀ ਹੈ ਮਤਲਬ, ਅਤੇ ਜਨਾਨੀ ਨਿਢਾਲ ਰਹਿੰਦੀ ਹੈ, ਸਰੀਰ ਥੱਕਾ ਟੁੱਟਾ ਲੱਗਦਾ, ਬਲੀਡਿੰਗ ਹੋਣ ਕਰਕੇ ਕਮਜ਼ੋਰੀ ਬਹੁਤ ਪੈ ਜਾਂਦੀ ਹੈ ਅਤੇ ਕਈ ਵਾਰੀ ਸਿਸਟ ਬਣ ਜਾਂਦੀ ਹੈ। ਸਿਸਟ ਜਿਹਨੂੰ ਅੱਜ ਆਮ ਭਾਸ਼ਾ ਦੇ ਵਿੱਚ ਮਤਲਬ ਪਾਣੀ ਵਾਲੀ ਰਸੌਲੀ ਕਹਿੰਦੇ ਨੇ। ਸੋ ਇਹਨਾਂ ਦਾ ਜੇ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ ਤਾਂ ਬਹੁਤ ਮਤਲਬ ਭਿਆਨਕ ਜਿਹੜੀ ਸਥਿਤੀ ਬਣ ਜਾਂਦੀ ਹੈ, ਪ੍ਰੋਬਲਮਾਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ, ਕਿਉਂਕਿ ਬੱਚੇਦਾਨੀ ਦੀ ਰਸੌਲੀ ਹੈ ਜਿਹੜੀ, ਉਹ ਟਾਈਮ ਦੇ ਨਾਲ ਥੋੜ੍ਹਾ ਸਮਾਂ ਪਾ ਕੇ ਕੈਂਸਰ ਵੀ ਬਣ ਜਾਂਦੀ ਹੈ, ਜਿਸ ਕਰਕੇ ਬੀਬੀਆਂ ਨੂੰ ਅੱਜ ਕੱਲ੍ਹ ਬੱਚੇਦਾਨੀ ਦੇ ਕੈਂਸਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਰਹੀ ਹੈ। ਸੋ ਇਹਨਾਂ ਦਾ ਇਲਾਜ ਸਮੇਂ ਸਿਰ ਕਰਵਾ ਲੈਣਾ ਚਾਹੀਦਾ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ। ਕਈ ਵਾਰੀ ਕੋਈ ਆਪਰੇਸ਼ਨ ਕਰਦਾ, ਜਿਸ ਤਰ੍ਹਾਂ ਕਰਦਾ ਕੋਈ, ਪਰ ਇਲੈਕਟ੍ਰੋਪੈਥੀ ਦੇ ਵਿੱਚ ਇਹਦਾ ਸਫਲ ਇਲਾਜ ਹੈਗਾ। ਅਤੇ ਤਕਰੀਬਨ ਲਗਭਗ ਜਿਵੇਂ ਸਿਸਟ ਆ, ਇਹਦਾ ਗਰੰਟੀ ਦੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਇਹਦਾ ਇਲਾਜ ਹੈਗਾ। ਅਤੇ ਤੁਸੀਂ ਜੇਕਰ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹ ਆਪਾਂ ਨੂੰ ਮਿਲ ਸਕਦੇ ਹੋ, ਸੰਪਰਕ ਕਰ ਸਕਦੇ ਹੋ, ਕਿਉਂਕਿ ਇਲੈਕਟ੍ਰੋ ਹੋਮਿਓਪੈਥੀ ਤੇ ਇਹਦਾ ਸਫਲ ਇਲਾਜ ਹੈ। ਕਿ ਜਿਹੜੀਆਂ ਰਸੌਲੀਆਂ ਹੁੰਦੀਆਂ, ਜਿਵੇਂ ਸਿਸਟ ਹੋ ਗਈ ਹੈ, ਇੱਕ ਵਾਰੀ ਆਪਰੇਸ਼ਨ ਕੀਤਾ ਤਾਂ ਦੁਬਾਰਾ ਫਿਰ ਹੋ ਜਾਂਦੀ ਹੈ, ਪਰ ਜੇਕਰ ਤੁਸੀਂ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਇਹਦਾ ਟਰੀਟਮੈਂਟ ਕਰਵਾਉਂਦੇ ਹੋ ਤਾਂ ਇਹ ਜੋ ਸਿਸਟ ਹੈ ਜਾਂ ਇੱਦਾਂ ਦੀ ਪ੍ਰੋਬਲਮ ਆ ਕੋਈ, ਉਹ ਦੁਬਾਰਾ ਨਹੀਂ ਹੁੰਦੀ। ਅਗਰ ਕਿਸੇ ਨੂੰ ਵੀ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ ਜ਼ਰੂਰ ਸੰਪਰਕ ਕਰੋ। ਹਰ ਇੱਕ ਵੀਡੀਓ ਵਿੱਚ ਆਪਾਂ ਫੋਨ ਨੰਬਰ ਆਪਣਾ ਮੈਂਸ਼ਨ ਕਰ ਦਿੰਦੇ ਹਾਂ। ਆਪਣਾ ਟਿਕਾਣਾ ਸੰਤ ਬਾਬਾ ਦਰ ਸਿੰਘ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦਾ ਜਨਮ ਸਥਾਨ ਨਗਰ ਪਿੰਡ Cheema Mandi, ਜ਼ਿਲ੍ਹਾ ਸੰਗਰੂਰ। ਸੋ ਅਗਰ ਕਿਸੇ ਭੈਣ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਜ਼ਰੂਰ ਸੰਪਰਕ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਭੈਣ ਦਾ, ਕਿਸੇ ਵੀਰ ਦਾ ਕੋਈ ਭਲਾ ਹੋ ਜਾਏ, ਕੋਈ ਫਾਇਦਾ ਹੋ ਜਾਏ। ਸੋ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਔਰ ਅਗਰ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੈ ਤਾਂ ਜ਼ਰੂਰ ਮਿਲੋ ਜੀ। ਧੰਨਵਾਦ।